ਲਵਾਂਗੇ। ਕਹਿੰਦਾ ਨਹੀਂ, ਹੋ ਨਹੀਂ ਸਕਦਾ, ਸਾਡੇ ਜ਼ਕਰੀਆ ਖਾਨ ਨੇ ਢੰਡੋਰਾ ਪਟਾਇਆ, ਇੱਕ ਦੂਜੇ ਨਾਲ ਜਦਾਈ ਕਰ ਰਹੇ ਆ। ਕਿਸ ਤਰ੍ਹਾਂ? ਦੂਸਰਾ ਆਖਦਾ ਹੈ ਕਿ ਸਿੱਖ ਹੋ ਨਹੀਂ ਸਕਦੇ, ਸਾਡੇ ਜ਼ਕਰੀਆ ਖਾਨ ਨੇ ਖਤਮ ਕਰ ਦਿੱਤੇ ਆ। ਇੱਕ ਆਖਦਾ ਹੈ ਕਿ ਸਿੱਖ ਹੀ ਆ। ਆਓ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਦੋ ਰਾਹੀ ਜ਼ਕਰੀਆ ਖਾਨ ਦੀ ਕਰਦੇ ਜਾਣ ਤਾਰੀਫ।
ਉਹ ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਕਿਧਰੇ ਸਿੱਖ ਨਜ਼ਰ ਨਾ ਆਵੇ, ਕਿਧਰੇ ਸਿੱਖ ਨਜ਼ਰ ਨਾ ਆਵੇ, ਬਾਗ ਪਟਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ।
ਹੋ ਮੁੱਕੇ ਸਭ ਅਸਮਾਨੀ ਖਤਰੇ, ਦਿੱਤੇ ਕੱਟ ਸਿੰਘਾਂ ਦੇ ਪੱਤਰੇ। ਖਾਵੇ ਮਾਰ ਖੁਸ਼ੀ ਵਿੱਚ ਛਤਰੇ, ਮੋਮਨ ਰੋਬ ਵਿਖਾਉਂਦੇ ਨੇ। ਐਸਾ ਰੋਬ ਖਾਨ ਨੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ।
ਉਹ ਇੱਕ ਨੂੰ ਦੂਜਾ ਖੜਾਵੇ, ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਕਿਧਰੇ ਸਿੰਘ ਨਜ਼ਰ ਨਾ ਆਵੇ, ਕਿਧਰੇ ਸਿੱਖ ਨਜ਼ਰ ਨਾ ਆਵੇ, ਬਾਗ ਪਟਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ।
ਉਹ ਮੁੱਕੇ ਸਭ ਅਸਮਾਨੀ ਖਤਰੇ, ਦਿੱਤੇ ਕੱਟ ਸਿੰਘਾਂ ਨੇ ਪੱਤਰੇ। ਖਾਵੇ ਮਾਰ ਖੁਸ਼ੀ ਵਿੱਚ ਛਤਰੇ, ਮੋਮਨ ਰੋਬ ਵਿਖਾਉਂਦੇ ਨੇ। ਐਸਾ ਰੋਬ ਖਾਨ ਨੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ।
ਉਹ ਭਰੀਆਂ ਖੁਸ਼ੀਆਂ ਨਾਲ ਉਜਾੜਾਂ, ਹੋਈਆਂ ਬੰਦ ਵੱਜਣੀਆਂ ਤਾੜਾਂ। ਭਰੀਆਂ ਖੁਸ਼ੀਆਂ ਨਾਲ ਉਜਾੜਾਂ, ਹੋਈਆਂ ਬੰਦ ਵੱਜਣੀਆਂ ਤਾੜਾਂ। ਸ਼ਾਹ ਨੇ ਸਮਝ ਸਮੇਂ ਦੀਆਂ ਨਾੜਾਂ, ਸ਼ਾਹ ਨੇ ਸਮਝ ਸਮੇਂ ਦੀਆਂ ਨਾੜਾਂ, ਤੂਰ ਖਪਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ।
ਹੋ ਸ਼ਾਹ ਨੇ ਕਰਤੇ ਗਰਕ ਟਿਕਾਣੇ, ਦਿੱਤੇ ਮਾਰ ਸਿੱਖ ਜਰਵਾਣੇ। ਐਸੇ ਨਾਲ ਤੇਗ ਦੇ ਰਾਣੇ ਫਿਰਦੇ ਜਾਨ ਬਚਾਉਂਦੇ ਨੇ।
ਐਸਾ ਰੋਬ ਖਾਨ ਨੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ।
ਉਹ ਪੂਰਾ ਸਿੰਘ ਨਜ਼ਰ ਨਾ ਆਵੇ, ਨਾ ਕੋਈ ਕੜਾ ਕਛਹਿਰਾ ਪਾਵੇ। ਪੂਰਾ ਸਿੰਘ ਨਜ਼ਰ ਨਾ ਆਵੇ, ਨਾ ਕੋਈ ਕੜਾ ਕਛਹਿਰਾ ਪਾਵੇ, ਨਾ ਕੋਈ ਆਬੇ ਹਯਾਤ ਪਲਾਵੇ, ਨਾ ਕੋਈ ਆਬੇ ਹਾਲਾਤ ਪਲਾਵੇ। ਬਿਗਲਾ ਵਜਾਤਾ ਸਿੱਖੀ ਦਾ, ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ।
ਹੋ ਨਾ ਕੋਈ ਸਿੱਖ ਜੈਕਾਰਾ ਛੱਡੇ, ਚੋਲਾ ਪਾਏ ਨਾ ਫਰਲਾ ਕੱਢੇ, ਨਾ ਨਿਸ਼ਾਨ ਕੇਸਰੀ ਗੱਡੇ, ਉਹ ਜਿਸ ਦੀ ਖੁਸ਼ੀ ਮਨਾਉਂਦੇ ਨੇ। ਐਸਾ ਰੋਬ ਖਾਨ ਨੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ।
ਉਹ ਨਾ ਕੋਈ ਸਿੰਘ ਬਣਗੇ ਜੁੜ ਕੇ, ਇਹ ਗੱਲ ਸਾਰੇ ਦੇਸ਼ ਵਿੱਚ ਘੁੜ ਕੇ, ਇਹ ਗੱਲ ਸਾਰੇ ਦੇਸ਼ ਵਿੱਚ ਘੁੜ ਕੇ, ਮਾਣ ਘਟਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ।
ਕੋਈ ਪੁੱਛੇ ਰਾਤ ਬਰਾਤੇ, ਜਾਪੇ ਸਾਰੇ ਸਿੱਖ ਮਕਾਤੇ, ਸ਼ਾਨ ਜਿੱਤ ਦੇ ਢੋਲ ਵਜਾਤੇ ਪਏ ਮਲਾਣੇ ਗਾਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ।
ਉਹ ਫੇਰ ਜਦਾਈ ਕਰ ਰਿਹਾ, ਕਹਿੰਦਾ ਨਹੀਂ, ਇਹ ਸਿੱਖ ਨਹੀਂ ਹੋਣੇ। ਦੂਸਰਾ ਕਹਿੰਦਾ ਚੱਲ ਜੇ ਸਿੱਖ ਨਹੀਂ ਲੱਗਦੇ ਤੈਨੂੰ ਤਾਂ ਜਾ ਕੇ ਨੇੜੇ ਦੇਖ ਲੈਂਦੇ ਆ, ਨਜ਼ਦੀਕ ਜਾ ਕੇ ਦੇਖ ਲੈਂਦੇ ਆ। ਫੇਰ ਦਿਲ ਕੰਬ ਗਿਆ, ਕਹਿੰਦਾ ਜੇ ਸੱਚੀ ਉਹ ਸਿੱਖ ਹੋਏ ਤੇ ਫੇਰ ਕੀ ਕਰਾਂਗੇ? ਇਹਨਾਂ ਨੂੰ ਛੇੜਨਾ ਤੇ ਸਮਝ ਲਾ ਭਿੰਡਰਾਂ ਦੀ ਖੱਖਰ ਨੂੰ ਹੱਥ ਪਾਉਣਾ ਇੱਕੋ ਗੱਲ ਆ। ਨਹੀਂ ਡਰਦੇ, ਇਹ ਤਾਂ ਆਪ ਲੜਾਈ ਦੀ ਜੜ ਲੱਭਦੇ ਰਹਿੰਦੇ ਆ ਕਿ ਸਾਨੂੰ ਕਿਤੇ ਨਾ ਕਿਤੇ ਲੜਾਈ ਆਪੇ ਆਪ ਹਿੱਸਾ ਪਾਵੇ ਤੇ ਸਾਨੂੰ ਆਖੇ ਸਾਡੇ ਨਾਲ ਲੜ, ਤੂੰ ਰਹਿਣ ਦੇ ਪੰਗਾ ਲੈਣ ਨੂੰ। ਤੇ ਦੋਨੋਂ ਜਾਣੇ ਵਾਪਸ ਚਲੇ ਗਏ, ਸਿੰਘਾਂ ਤੋਂ ਡਰਦੇ ਹੋਏ ਵਾਪਸ ਚਲੇ ਗਏ ਆ। ਪਰ ਗੁਰਮੁਖੋ, ਸੂਰਮਿਆਂ ਦੇ ਲਈ ਮਿਹਣਾ ਮੌਤ ਤੋਂ ਵੀ ਭੈੜਾ ਹੁੰਦਾ। ਇਹ ਦੋਨਾਂ ਦੀ ਆਵਾਜ਼ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਕੰਨੀ ਪਹੁੰਚੀ ਆ, ਤੇ ਜਿਸ ਤਰ੍ਹਾਂ ਕਿਸੇ ਬਿੱਛੂ। ਇਹ ਗੱਲ ਸਾਡੀ ਅਣਖ ਤੇ ਆਣ ਪਈ ਆ ਭਾਈ, ਇਹ ਗੱਲ ਸਾਡੀ ਗੈਰਤ ਤੇ ਆਪ ਪਹੁੰਚੀ ਆ। ਜੇ ਅੱਜ ਹਕੂਮਤ ਨੂੰ ਨਾ ਦੱਸਿਆ, ਜੇ ਅੱਜ ਸਰਕਾਰ ਨੂੰ ਨਾ ਦੱਸਿਆ ਕਿ ਖਾਲਸਾ ਪੰਥ ਕਦੇ ਮੁਕਾਇਆ ਮੁੱਕ ਨਹੀਂ ਸਕਦਾ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਲੱਗੀਆਂ ਏ, ਤੇ ਯਾਦ ਰੱਖੀ ਸਾਰੀ ਉਮਰ ਸਾਨੂੰ ਲੋਕ ਲਾਹਣਤਾਂ ਪਾਉਣਗੇ। ਤੇ ਜੇ ਅਸੀਂ ਅੱਜ ਸਾਬਤ ਕਰ ਦਿੱਤਾ ਕਿ ਖਾਲਸਾ ਹਮੇਸ਼ਾ ਜਿਉਂਦਾ ਹੈ ਤੇ ਖਾਲਸਾ ਜਿਉਂਦਾ ਹੀ ਰਹੇਗਾ। ਫਿਰ ਆਉਣ ਵਾਲੀਆਂ ਪੁਸ਼ਤਾਂ ਤੱਕ ਸਾਡੇ ਨਾਮ ਦੇ ਨਿਸ਼ਾਨ ਝੁੱਲਣਗੇ। ਯਾਦ ਰੱਖ, ਇਹ ਜਿਹੜਾ ਅੰਮ੍ਰਿਤ ਆਪਾਂ ਛਕਿਆ ਹੈ ਨਾ, ਜਿਹੜੀ ਖੰਡੇ ਬਾਟੇ ਦੀ ਪਹੁਲ ਲਈ ਆ, ਤੇ ਇਹ ਜੇ ਅੱਜ ਅਸੀਂ ਨਾ ਲੜੇ, ਆਪਣਾ ਖੂਨ ਨਾ ਵਹਾਇਆ, ਤੇ ਇਹ ਲਾਜ ਅੰਮ੍ਰਿਤ ਨੂੰ ਲੱਗਣੀ ਆ। ਖਾਲਸਾ ਕਦੇ ਵੀ ਕਿਸੇ ਦੇ ਮੁਕਾਇਆ ਮੁੱਕ ਨਹੀਂ ਸਕਦਾ, ਚਾਹੇ ਜ਼ਕਰੀਆ ਖਾਨ ਜਿੱਡੇ ਵੱਡੇ ਮਰਜ਼ੀ ਦਾਅਵੇ ਕਰੀ ਜਾਵੇ, ਪਰ ਜ਼ਕਰੀਆ ਖਾਨ ਦੇ ਕੰਨੀ ਇਹ ਆਵਾਜ਼ ਪਹੁੰਚਾਉਣੀ ਪਵੇਗੀ ਕਿ ਜ਼ਕਰੀਆ ਖਾਨ, ਜਿਹੜੀ ਚੀਜ਼ ਜੰਮਦੀ ਆ।
ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਤੇ ਅੱਗ ਜੀ। ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ, ਮਨ ਪੈ ਗਿਆ ਬਰੂਦ ਉੱਤੇ ਅੱਗ ਜੀ। ਤਾਨੇ ਮਾਰਦਾ ਏ ਸਾਨੂੰ ਸਾਰਾ ਜੱਗ ਜੀ, ਮਾਰਦਾ ਏ ਸਾਨੂੰ ਸਾਰਾ ਜੱਗ ਜੀ। ਇਹ ਗੱਲ ਨੂੰ ਵਿਆਹ ਚੱਲੀਏ, ਗਰਜਾ ਸਿੰਘਾਂ ਦੇ, ਸਿੰਘਾਂ ਦੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਉਹ ਤਾਂ ਸਿੰਘ ਗੱਲ ਤੇਰੀ ਭਾਈ ਠੀਕ
ਆਣ ਪੁੱਜਿਆ ਸਾਨਾ ਜਿੱਦੀ ਕੇ ਉਹ ਖਾਲਸੇ ਮੈਦਾਨੇ ਬੁੱਕਣੇ। ਦੱਸ ਚੱਲੀਏ, ਚੱਲੀਏ ਜ਼ਕਰੀਆ ਖਾਨ ਨੂੰ ਕਿ ਸਿੰਘ ਨਾ ਮੁਕਾਈ। ਮਨ ਪੈ ਗਿਆ ਬਰੂਦ ਉੱਤੇ ਅੱਗ ਜੀ, ਗੱਲ ਰਾਹੀ ਦੀ ਕਲੇਜੇ ਗਈ ਲੱਗ ਜੀ। ਮਨ ਪੈ ਗਿਆ ਬਰੂਦ ਉੱਤੇ ਅੱਗ ਜੀ, ਤਾਨੇ ਮਾਰਦਾ ਏ ਸਾਨੂੰ ਸਾਰਾ ਜੱਗ ਜੀ, ਮਾਰਦਾ ਏ ਸਾਨੂੰ ਸਾਰਾ ਜੱਗ ਜੀ। ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਉਹ ਬੋਤਾ ਸਿੰਘ ਗੱਲ ਤੇਰੀ ਭਾਈ ਠੀਕ ਹੈ, ਮੌਤ ਅਰਸ਼ਾਂ ਚ ਸਾਨੂੰ ਰਹੀ ਉਡੀਕ ਹੈ। ਸਮਾਂ ਆਣ ਪੁੱਜਾ ਅਸਾਂ
ਨੂੰ ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਆਤੇ ਮੁਗਲਾਂ ਨੇ ਉਦੋਂ ਬੜੀ ਚਾਹੀ ਸੀ। ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਹੀ ਸੀ। ਛੇਵੇਂ ਪਾਤਸ਼ਾਹ ਨੇ ਤੇਗ ਖੜਕਾਈ ਸੀ, ਪਾਤਸ਼ਾਹ ਨੇ ਤੇਗ ਖੜਕਾਈ ਸੀ। ਓਏ ਆਪਾਂ ਨਾ ਭੁਲਾ ਚੱਲੀਏ, ਗਰਜਾ ਸਿੰਘਾਂ ਦੇ, ਸਿੰਘਾਂ ਦੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਫੌਜਾਂ ਵਾਲੇ ਨੇ ਬਨਸ ਸਰ ਵਾਰਿਆ, ਜਦੋਂ ਨਿੱਕਿਆਂ ਨੂੰ ਨੀਆਂ ਚ ਖਿਲਾਰਿਆ, ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵੰਗਾਰਿਆ ਕਿ ਸਿੰਘ ਨਾ ਝੁਕਾਇਆ ਚੁੱਕਣੇ। ਦੱਸ ਚੱਲੀਏ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ ਛੱਡੀਏ। ਝੰਡੇ ਕੇਸਰੀ ਸੜਕ ਉੱਤੇ ਗੱਡੀਏ, ਸਿੱਖ ਰਾਜ ਦਾ ਜੈਕਾਰਾ ਉੱਚ ਛੱਡੀਏ। ਜਿਹੜਾ ਏੜੀ ਕਰੇ ਉਹਨੂੰ ਟੈਕਸ ਕਰਾ ਚੱਲੀਏ। ਗਰਜਾ ਸਿੰਘਾਂ ਜੇ ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ।
ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਉਹ ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ ਰੰਗੇ ਜੀ। ਟੰਬੇ ਵੱਢ ਲਏ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਨੇ ਦੋਵੇਂ ਰੰਗੇ ਜੀ। ਵੇਖ ਸ਼ਮਾਂ ਤਾਈਂ ਹੱਸਦੇ ਪਤੰਗੇ ਜੀ, ਸ਼ਮਾਂ ਤਾਈਂ ਹੱਸਦੇ ਪਤੰਗੇ ਜੀ, ਕਿ ਜ਼ਿੰਦਗੀ ਘੁਮਾ ਚੱਲੀਏ। ਗੱਗਾ ਜੇ ਸਿੰਘਾਂ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਉਹ ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸ਼ਮਾ ਵੇਖ ਖੁਸ਼ੀ ਚੜ ਗਈ ਪਤੰਗਾਂ ਨੂੰ। ਲਿਖੂ ਕਵੀ ਜਰਨੈਲ ਪਰ ਸੰਗਾਂ ਨੂੰ, ਉਹ ਜਿੰਨਾ ਇਤਿਹਾਸ ਪੁੱਛਣੇ। ਦੱਸ ਚੱਲੀਏ ਚੱਲੀਏ ਜ਼ਕਰੀਆ ਖਾਨ ਨੂੰ, ਕਿ ਸਿੰਘ ਨਾ ਮੁਕਾਇਆ ਮੁੱਕਣੇ, ਕਿ ਸਿੰਘ ਨਾ ਮੁਕਾਇਆ ਮੁੱਕਣੇ।
ਤੇ ਵਾਰ ਕਰਦੇ ਪਲਾਂ ਵਿੱਚ ਢੇਰ ਕਰਦੇ, ਫੇਰ ਭੇਜਦਾ ਭੇਜਦਾ ਦਸਾਂ ਦਾ ਟੋਲਾ, ਲਹੂ ਵਿੱਚ ਗਾਰਾ ਹੋ ਗਿਆ ਜੀ ਪੈਣ ਦੰਦਲਾ।
ਉਹ ਪੈਣ ਦੰਦਲਾ ਪਠਾਨ ਪਏ ਘਾਬਰੇ ਜੀ, ਪੈਣ ਦੰਦਲਾ, ਪੈਣ ਦੰਦਲਾ ਪਠਾਨ ਪਏ ਘਾਬਰੇ। ਦੂਰੋਂ ਖਾਨ ਤੀਰ ਮਾਰਦੇ, ਨਾਲੇ ਗੋਲੀਆਂ, ਨਾਲੇ ਗੋਲੀਆਂ ਸਿੰਘਾਂ ਦੇ ਉੱਤੇ ਚੱਲੀਆਂ, ਲਹੂ ਵਿੱਚ ਗਾਰਾ ਹੋ ਗਿਆ, ਰੇਤ ਭਿੱਜ ਗਈ।
ਉਹ ਰੇਤ ਭਿੱਜ ਗਈ ਲਹੂ ਦੇ ਨਾਲ ਸਾਰੀ ਜੀ, ਰੇਤ ਭਿੱਜ ਗਈ, ਭਿੱਜ ਗਈ ਲਹੂ ਦੇ ਨਾਲ ਸਾਰੇ। ਸੂਰਮੇ ਸ਼ਹੀਦ ਹੋ ਗਏ ਗੁਰੂ ਦਸਵੇਂ ਦਸਵੇਂ ਪੰਥ ਦੇ ਵਾਲੀ ਲੈ ਲਏ ਕਲਾਵੇ ਵਿੱਚ ਜੀ ਬੋਤਾ ਸਿੰਘ ਦੇ।
ਉਹ ਬੋਤਾ ਸਿੰਘ ਤੇ ਗਰਜਾ ਸੋ ਉੱਤੇ ਜੀ, ਬੋਤਾ ਸਿੰਘ ਤੇ, ਬੋਤਾ ਸਿੰਘ ਤੇ ਗਰਜਾ ਸੋ ਉੱਤੇ। ਖੁਸ਼ ਹੋਇਆ ਸੱਚੇ ਪਾਤਸ਼ਾਹ।
ਕਹਿੰਦਾ ਨਹੀਂ ਹੋ ਨਹੀਂ ਸਕਦਾ, ਸਾਡੇ ਜ਼ਕਰੀਆ ਖਾਨ ਨੇ ਢੰਡੋਰਾ ਪਟਾਇਆ।
ਦੀਆਂ ਗਾਥਾ ਅਕਬਰ ਵਾਲੀ ਵਾਲੜੇ ਵਾਰਾਂ ਵਾਰਾਂ, ਚਰਨੀ ਸ਼ਹੀਦ ਸਿੰਘਾਂ ਦੇ ਨਮਸਕਾਰ, ਚਰਨੀ ਸ਼ਹੀਦ ਸਿੰਘਾਂ ਦੇ ਨਮਸਕਾਰ।
ਕਹਿੰਦਾ ਨਹੀਂ, ਹੋ ਨਹੀਂ ਸਕਦਾ, ਸਾਡੇ ਜ਼ਕਰੀਆ ਖਾਨ ਨੇ ਢੰਡੋਰਾ ਪਟਾਇਆ, ਇੱਕ ਦੂਜੇ ਨਾਲ ਜਦਾਈ ਕਰ ਰਹੇ ਆ। ਕਿਸ ਤਰ੍ਹਾਂ? ਦੂਸਰਾ ਆਖਦਾ ਹੈ ਕਿ ਸਿੱਖ ਹੋ ਨਹੀਂ ਸਕਦੇ, ਸਾਡੇ ਜ਼ਕਰੀਆ ਖਾਨ ਨੇ ਖਤਮ ਕਰ ਦਿੱਤੇ ਆ। ਇੱਕ ਆਖਦਾ ਹੈ ਕਿ ਸਿੱਖ ਹੀ ਆ। ਆਓ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਦੋ ਰਾਹੀ ਜ਼ਕਰੀਆ ਖਾਨ ਦੀ ਕਰਦੇ ਜਾਣ ਤਾਰੀਫ।
ਉਹ ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਕਿਧਰੇ ਸਿੱਖ ਨਜ਼ਰ ਨਾ ਆਵੇ, ਕਿਧਰੇ ਸਿੱਖ ਨਜ਼ਰ ਨਾ ਆਵੇ, ਬਾਗ ਪਟਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ। ਉਹ ਸਾਡੇ ਖਾਨ ਜ਼ਕਰੀਆ ਖਾਨ ਨੇ ਨਾਮ ਮਟਾਤਾ ਸਿੱਖੀ ਦਾ।
ਹੋ ਮੋਕੇ ਸਭ ਅਸਮਾਨੀ ਖਤਰੇ, ਦਿੱਤੇ ਕੱਟ ਸਿੰਘਾਂ ਦੇ ਪੱਤਰੇ। ਖਾਵੇ ਮਾਰ ਖੁਸ਼ੀ ਵਿੱਚ ਛਤਰੇ, ਮੋਮਨ ਰੋਬ ਵਿਖਾਉਂਦੇ ਨੇ। ਐਸਾ ਰੋਬ ਖਾਨ ਨੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ। ਐਸਾ ਰੋਬ ਸਿੱਖਾਂ ਤੇ ਪਾਇਆ, ਸਿੱਖ ਨਾ ਨਜ਼ਰੀ ਆਉਂਦੇ ਨੇ।
ਉਹ ਇੱਕ ਨੂੰ ਦੂਜਾ ਖੜਾਵੇ, ਇੱਕ ਨੂੰ ਦੂਜਾ ਖਾਨ ਸੁਣਾਵੇ, ਗੱਪਾਂ ਮਾਰ ਮਖੌਲੀ ਉਡਾਵੇ। ਕਿਧਰੇ ਸਿੰਘ ਨਜ਼ਰ ਨਾ ਆਵੇ, ਕਿਧਰੇ ਸਿੱਖ ਨਜ਼ਰ ਨਾ ਆਵੇ, ਬਾਗ ਪਟਾਤਾ ਸਿੱਖੀ ਦਾ। ਸਾਡੇ ਖਾਨ ਜ਼ਕਰੀਆ ਖਾਨ ਨਾਮ ਮਟਾਤਾ ਸਿੱਖੀ ਦਾ।
ਕਹਿੰਦਾ ਨਹੀਂ, ਹੋ ਨਹੀਂ ਸਕਦਾ, ਸਾਡੇ ਜ਼ਕਰੀਆ ਖਾਨ ਨੇ ਢੰਡੋਰਾ ਪਟਾਇਆ, ਇੱਕ ਦੂਜੇ ਨਾਲ ਜਦਾਈ ਕਰ ਰਹੇ ਆ।
ਉਹ ਸਾਡੇ ਖਾਨ ਜ਼ਕਰੀਆ ਖਾਨ ਨਾਮ ਮਟਾਤਾ ਸਿੱਖੀ ਦਾ।
ਕਿਸ ਤਰ੍ਹਾਂ? ਦੂਸਰਾ ਆਖਦਾ ਹੈ ਕਿ ਸਿੱਖ ਹੋ ਨਹੀਂ।